ਮੇਰਾ ਨਾਮ ਰਜਵੰਤ ਕੌਰ ਹੈ। ਮੈਨੂੰ ਇਸ ਮੁ- ਇਸਲਾਮਾਬਾਦ ਮੁਹੱਲੇ ਤੋਂ ਬੋਲਦੇ ਆ, ਵਾਰਡ ਨੰਬਰ ਦਸ। ਮੈਨੂੰ ਇਸ ਮੁਹੱਲੇ 'ਚ ਰਹਿੰਦੇ ਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਿਆ, ਪਰ ਸਾਡੇ ਮੁਹੱਲੇ ਦਾ ਇੰਨਾ ਮਾੜਾ ਹਾਲ ਆ, ਨਾਲੀਆਂ ਦਾ ਇੰਨਾ ਗੰਦ ਆ, ਕੋਈ ਸਫਾਈ ਦਾ ਪ੍ਰਬੰਧ ਨਹੀਂ ਆ, ਨਾ ਹੀ ਗਲੀ ਕਦੇ ਬਣੀ ਆ ਇਹ ਸਾਡੇ ਵਾਰਡ ਦੀ। ਤੇ ਜਦੋਂ ਦੇ ਪੱਪੀ ਪ੍ਰਧਾਨ ਦੀ ਡੈਥ ਹੋਈ ਆ, ਸਾਡੀ ਗਲੀ ਵੀ ਅਨਾਥ ਹੀ ਹੋ ਗਈ ਆ। ਇੰਨਾ ਮਾੜਾ, ਰੋਜ਼ ਕੰਪਲੇਨ ਕਰੀਦਾ, ਸਾਰੇ ਮੁਹੱਲੇ ਵਾਲੇ ਇੰਨੇ ਜ਼ਿਆਦਾ ਦੁਖੀ ਨੇ ਕਿ ਪਾਣੀ ਹੁਣ ਨਾਲੇ ਤੋਂ ਬਾਹਰ ਆਉਣ ਲੱਗ ਪਿਆ। ਈਵਨ ਕਿ ਇੱਥੋਂ ਤੱਕ ਕਿ ਜਿਹੜੇ ਸੀਵਰੇਜ ਆ, ਉਹ ਵੀ ਬਲੌਕ ਹੀ ਰਹਿੰਦੇ ਨੇ।
ਕਦੀ ਅਧਿਕਾਰੀਆਂ ਨੂੰ ਜਾਂ ਕਿਸੇ ਨੂੰ ਮਿਲੇ ਹੋ ਇਸ ਬਾਰੇ?
ਹਾਂ, ਅਸੀਂ ਬਹੁਤ ਵਾਰ ਗਏ ਹਾਂ ਮੁਹੱਲੇ, ਕਾਫੀ ਵਾਰ ਗਏ ਹਾਂ, ਕਦੇ ਵੋਟਾਂ ਲੰਘ ਲੈਂਦੇ, ਕਦੇ ਕੱਲ੍ਹ ਕਰਦੇ, ਕਦੇ ਅੱਜ ਕਰਦੇ ਕੰਮ। ਕੋਈ ਮੁਹੱਲੇ ਕਦੇ ਸਾਰ ਲਏ ਨਹੀਂ। ਪੱਪੀ ਪ੍ਰਧਾਨ ਸੀਗੇ ਉਦੋਂ, ਉਹ ਕੰਮ ਕਰਾਉਂਦੇ ਸੀਗੇ, ਇੱਕ ਵਾਰ ਨਾਲ ਆ ਜਾਂਦੇ। ਔਰ ਲਾਈਟ ਦਾ ਵੀ ਪ੍ਰਬੰਧ ਹੈ ਨਹੀਂ ਹੈ। ਲਾਈਟ ਸਾਲ ਕੋ ਚਲਿਆ, ਇੱਕ ਸਾਲ।
ਕਿੰਨੀ ਦੇਰ ਹੋ ਗਈ ਉਹਨਾਂ ਦੀ ਡੈਥ ਹੋਈ? ਤੇ ਉਦੋਂ ਦਾ ਇਸ ਤਰ੍ਹਾਂ ਦਾ ਨਾਥ ਹੈ?
ਹਾਂ, ਉਹਦਾ ਸਾਡਾ ਮੁਹੱਲਾ ਸਮਝੋ ਅਨਾਥ ਹੋ ਗਿਆ। ਲਾਈਟ ਦਾ ਪ੍ਰਬੰਧ ਨਹੀਂ, ਇੰਨਾ ਹਨੇ- ਹਨੇਰਾ ਹੁੰਦਾ ਇੱਥੇ, ਕੁੱਤੇ ਬੱਚਿਆਂ ਨੂੰ ਵੱਢਦੇ ਆ। ਬੁਰਾ ਹਾਲ ਸਾਡੇ ਮੁਹੱਲੇ ਦਾ ਬਹੁਤ ਜ਼ਿਆਦਾ। ਬਹੁਤ ਦੇਖੋ ਗੰਦਗੀ ਦੇਖੋ ਤੁਸੀਂ ਜਰਾ, ਕੈਮਰਾਮੈਨ ਉਹਦੇ ਕਰ ਮਾਰੋ ਪਲੀਜ਼।
ਕੋਈ ਸ਼ਾਰਟ
ਬਹੁਤ ਮਾੜਾ ਹਾਲ ਆ ਮੁਹੱਲੇ ਦਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਸਾਡੀ ਗਲੀ ਬਣੇ ਤੇ ਨਾਲੇ ਦੇ ਡੇਲੀ ਸਫਾਈ ਹੋਵੇ। ਇੱਥੇ ਇੱਕ ਡੇਅਰੀ ਆ, ਉਹ ਡੇਅਰੀ ਦਾ ਸਾਰਾ ਗੋਹਾ ਜਿਹੜਾ ਨਾਲੇ 'ਚ ਰੁੜ ਕੇ ਆਂਦਾ। ਇੰਨਾ ਮਾੜਾ ਹਾਲ ਕਿ ਪਾਣੀ ਦਾ ਦੇਖੋ ਅਹ ਸਾਰੀ ਗੰਦਗੀ ਓਵਰਫਲੋ ਹੁੰਦਾ ਜੀ।
ਓਵਰਫਲੋ ਹੁੰਦਾ ਸੀ।
ਮੈਂ ਇੱਥੇ ਰੈਂਟ ਤੇ ਰਹਿੰਦੀ ਹਾਂ, ਦੋ ਸਾਲ ਹੋ ਗਿਆ ਮੈਨੂੰ ਇਸਲਾਮਾਬਾਦ ਮਹੱਲੇ ਤੇ ਰਹਿੰਦੇ। ਇਹ ਅਸੀਂ ਮਤਲਬ ਕਿ ਕੂੜਾ ਪਹਿਲਾਂ ਦਿੰਦੇ ਰਹੇ ਹਾਂ ਤੇ ਕੂੜਾ ਲੈ ਕੇ ਬਹੁਤ ਘੱਟ ਜਾਂਦਾ ਰਿਹਾ, ਵਿੱਚ ਛੁੱਟੀਆਂ ਕਰ ਲੈਂਦਾ ਰਿਹਾ, ਉਹਦੇ ਕਰਕੇ ਅਸੀਂ ਬੰਦ ਕਰ ਦਿੱਤਾ ਕੂੜਾ ਦੇਣਾ। ਤੇ ਹੁਣ ਉਹ ਕੂੜਾ ਆਪਾਂ ਨਹੀਂ ਦਿੰਦੇ ਨਾ, ਤੇ ਉਹ ਨਾਲੀ ਤੱਕ ਵੀ ਨਹੀਂ ਸਾਫ਼ ਕਰਦਾ। ਜਿਹਦੇ ਤੁਸੀਂ ਸੌ ਰੁਪਇਆ ਦੇਖੋ ਸਰਕਾਰ ਤੋਂ ਵੀ ਵੈਸੇ ਲੈਂਦੇ ਨੇ ਤੇ ਸੌ ਰੁਪਇਆ ਇੱਕ ਇੱਕ ਘਰ ਦੇ ਵਿੱਚੋਂ ਵੀ ਲੈ ਰਹੇ ਨੇ। ਤੇ ਫਿਰ ਜੇ ਘਰਾਂ ਦੇ ਵਿੱਚੋਂ ਹਰ ਇੱਕ ਦੇ ਹੁਣ ਕਈ ਨਹੀਂ ਦੇ ਪਾਉਂਦੇ, ਤੇ ਇਹਦਾ ਮਤਲਬ ਤੁਸੀਂ ਨਾਲੀ ਵੀ ਨਹੀਂ ਸਾਫ਼ ਕਰੋਗੇ? ਇਹ ਤਾਂ ਕੰਮ ਸਰਕਾਰ ਦਾ ਹੈ ਨਾ, ਸਾਡਾ ਤਾਂ ਕੰਮ ਹੈ ਹੀ ਨਹੀਂ ਆ। ਤੇ ਜਦੋਂ ਸਰਕਾਰ ਨੇ ਵੀ ਨਹੀਂ ਨਾਲੀ ਵੇਖਣੀ, ਤੇ ਕੀੜੇ ਇੰਨੇ, ਬੱਚੇ ਛੋਟੇ ਛੋਟੇ ਆ, ਇੰਨੀ ਬਿਮਾਰੀ ਚੱਲਦੀ ਪਈ ਆ, ਟਾਈਫਾਇਡ, ਡੇਂਗੂ ਇੰਨਾ ਹੋਣ ਡਿਆ, ਉਤੋਂ ਕੀੜੇ ਸਾਰੇ ਅੰਦਰਾਂ ਨੂੰ ਜਾਣ ਡੇ ਜੇ। ਤੇ ਇਹ ਕੌਣ ਸਫਾਈ ਕਰੇਗਾ? ਅਸੀਂ ਸਫਾਈ ਕਰਨੀ ਜਾਂ ਡੇਲੀ ਸੌ ਰੁਪਏ ਜਿਹੜਾ ਲੈ ਕੇ ਜਾਂਦਾ ਉਹ ਸਫਾਈ ਕਰੇਗਾ? ਮਹੀਨੇ ਬਾਅਦ ਉਹਨਾਂ ਨੂੰ ਸੌ ਰੁਪਏ ਵੀ ਚਾਹੀਦਾ ਹੈ, ਸਰਕਾਰ ਕੋਲੋਂ ਵੀ ਲੈਣ ਦੇ ਨੇ, ਤੇ ਫਿਰ ਸਫਾਈ ਵੀ ਤੇ ਚਾਹੀਦੀ ਨਾ ਸਾਨੂੰ। ਬਿਮਾਰ ਬੱਚਿਆਂ ਨੇ ਅਸੀਂ ਕਿਹਨੂੰ ਕਹਿਣ ਜਾਣਾ ਜੇ? ਕੀੜੇ ਇੰਨੇ ਅੰਦਰ ਨਿਕਲਦੇ ਵੇ, ਬਹੁਤ ਜ਼ਿਆਦਾ ਕੀੜੇ ਨਿਕਲਦੇ ਵੇ। ਤੁਸੀਂ ਨਾਲੀਆਂ 'ਚ ਵੇਖੋ ਕਿੰਨਾ ਗੰਦ ਹੈਗਾ ਜੇ। ਇਹ ਕਿਤੇ ਹੁਣ ਹੱਥ- ਅਸੀਂ ਹੱਥ ਪਾ ਪਾ ਕੇ ਕੱਢੀਏ? ਲੈਟਰਿੰਗਾਂ ਪਿੱਛੋਂ ਰੋੜ ਰੋੜ ਕੇ ਆਂਦੀਆਂ ਇੰਨੀਆਂ ਲੈਟਰਿੰਗ, ਇੰਨਾ ਗੰਦ ਆ, ਕਿੱਥੋਂ ਕਰਨਾ ਜੀ ਆਪਾਂ? ਸਾਰਾ ਇੰਨਾ ਗੰਦ ਹੈਗਾ ਜੇ, ਬਹੁਤ ਜ਼ਿਆਦਾ ਇੱਥੇ ਗੰਦਗੀ ਹੈਗੀ, ਕੋਈ ਸਫਾਈ ਨਹੀਂ ਆ, ਕੁਛ ਨਹੀਂ ਹੈਗਾ। ਸਾਨੂੰ ਬਹੁਤ ਦਿੱਕਤ ਹੋ ਰਹੀ ਆ, ਪੂਰੇ ਮਹੱਲੇ ਨੂੰ ਦਿੱਕਤ ਬਹੁਤ ਜ਼ਿਆਦਾ ਹੋ ਰਹੀ ਜੇ।
ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ।
ਹਾਂ, ਕੀ ਸਮੱਸਿਆ ਹੈ?
ਹਾਂਜੀ। ਸਮੱਸਿਆ ਇਹ ਹੈ ਜੀ, ਸਾਡੇ ਆ ਨਾਲੀਆਂ ਦਾ ਜਿਹੜਾ ਸਫਾਈ ਦਾ ਹਾਲ ਹੈ ਨਾ, ਇਹ ਬਹੁਤ ਮਾੜਾ। ਜਦੋਂ ਦੇ ਸਾਡੇ ਐਮਸੀ ਸਾਹਿਬ ਜਿਹੜੇ ਸੀ ਨਾ, ਉਹ ਚੜ੍ਹਾਈ ਕਰ ਗਏ ਨੇ, ਬਾਅਦ ਦੇ ਵਿੱਚ ਨਾਲੀ ਦੀ ਸਫਾਈ ਕਰਨ ਆਉਂਦਾ ਹੀ ਕੋਈ ਨਹੀਂ। ਤੇ ਹੁਣ ਜਦੋਂ ਮੌਸਮ ਚੇਂਜ ਹੋਣਾ, ਫਿਰ ਮੁੜ ਕੇ ਮੱਖੀ ਮੱਛਰ ਤੇ ਬਿਮਾਰੀਆਂ ਫੈਲਣ ਦਾ ਡਰ ਵੀ ਹੋ ਜਾਣਾ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਫਾਈ ਜਿਹੜੀ ਜਿਸ ਤਰ੍ਹਾਂ ਉਹ ਅ, ਪਰਲੀ ਉਹ ਸਤਿੰਦਰ ਵਾਲੇ ਪਾਸੇ ਦੀ ਹੁੰਦੀ ਆ ਨਾ, ਉਹਨਾਂ ਦੀ ਸਫਾਈ ਠੀਕ ਠਾਕ ਚੱਲਣ ਡਈ ਹੈ, ਸਾਡੇ ਜਿਹੜਾ ਇਸ ਪਾਸੇ ਦੀ ਸਫਾਈ ਆ ਹੋ ਹੀ ਨਹੀਂ ਰਹੀ। ਤੇ ਇਹਦਾ ਬਹੁਤ ਮਾੜਾ ਹਾਲ ਹੈ, ਸਫਾਈ ਦਾ ਜ਼ਰੂਰ ਕੰਮ ਹੋਣਾ ਚਾਹੀਦਾ।
ਕਿੰਨੀ ਦੇਰ ਹੋ ਗਈ ਇੱਧਰ ਸਫਾਈ ਕਰਮਚਾਰੀ ਨਹੀਂ ਆਉਂਦੇ?
ਕਾਫੀ ਚਿਰ ਤੋਂ ਇਦਾਂ ਹੀ ਚੱਲਦਾ ਜੀ, ਮਾੜਾ ਹੀ ਹਾਲ ਆ। ਸਾਡੇ ਮਹੱਲੇ ਦੇ ਬੰਦੇ ਆ, ਲਵ ਕਰਿਆਨੇ ਵਾਲਾ ਵਾ ਜਾਂ ਹੋਰ ਬੰਦੇ ਜਿਨ੍ਹਾਂ ਦੇ ਬੂਹੇ ਅੱਗੇ ਜ਼ਿਆਦਾ ਮੁਸ਼ਕਲ ਆਉਂਦੀ ਆ, ਆਪ ਲਿਫਾਫੇ ਕੱਢਦੇ ਆ, ਆਪ ਸਫਾਈ ਕਰਦੇ ਆ। ਫਿਰ ਕਈ ਵਾਰੀ
ਨਾਲੀਆਂ ਦੀ ਸਫਾਈ ਆਪੇ ਕਰਦੇ?
ਕਰਨੀ ਪੈਂਦੀ ਆ ਜੀ, ਜਦੋਂ ਫਿਰ ਮੁਸੀਬਤ ਬਣੀ ਹੋਏ ਤੇ ਫਿਰ ਆਪ ਹੀ ਲੱਗਣਾ ਪੈਂਦਾ, ਕਈ ਵਾਰੀ ਆਪ ਹੀ ਕਰਨੀ ਪੈਂਦੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਆ ਜੀ, ਸਫਾਈ ਦਾ ਪ੍ਰਬੰਧ ਜਿਹੜਾ ਕੋਈ ਸਹੀ ਹੋਣਾ ਚਾਹੀਦਾ। ਸੋ ਸਫਾਈ ਦਾ ਪ੍ਰਬੰਧ ਜਿਹੜਾ ਤਰੀਕੇ ਨਾਲ ਚੱਲੇ। ਅੱਗੋਂ ਮੱਖੀ ਮੱਛਰ ਦੀ ਬਹਾਰ ਆਉਣ ਡਈ ਆ, ਜੇ ਇਦਾਂ ਹੀ ਹਾਲ ਰਿਹਾ ਤੇ ਅੱਗੋਂ ਬਿਮਾਰੀਆਂ ਪੈਣ ਦਾ ਵੀ ਡਰ ਹੋ ਜਾਏਗਾ, ਮੁਸ਼ਕਲ ਹੋ ਜਾਏਗੀ ਫਿਰ।
ਤੇ ਭਾਈ ਇਹੀ ਹੈ ਕਿ ਇੱਥੇ ਨਾਲੇ ਡੱਕੇ ਲੈ ਆਪਣੇ ਬਲੋਕੇਜ ਹੋਈ ਰਹਿੰਦੀ ਹੈ ਇੱਥੇ। ਬਹੁਤ ਚਿਰ ਹੋ ਗਿਆ, ਲਗਭਗ ਪੰਜ ਛੇ ਮਹੀਨੇ ਹੋ ਗਏ। ਇਸ ਸਾਈਡ ਤੇ ਨਾ ਕੋਈ ਮਤਲਬ ਕਿ ਆਂਦਾ ਨਹੀਂ ਹੈਗਾ ਅਹ ਕਮੇਟੀ ਕਰਮਚਾਰੀ, ਕੋਈ ਕਮੇਟੀ ਦਾ ਕਰਮਚਾਰੀ ਕੋਈ ਨਹੀਂ ਆਂਦਾ ਇਸ ਸਾਈਡ ਦੇ ਨਾਲੇ ਤੋਂ ਡੱਕੇ ਕੱਢਣ ਵਗੈਰਾ ਜਾਂ ਗਾਲ ਕੱਢਣ। ਮਤਲਬ ਕਿ ਕਾਫੀ ਚਿਰ ਹੋ ਗਿਆ, ਕਾਫੀ ਮਹੀਨੇ ਹੋ ਗਏ ਸਫਾਈ ਹੋਇਆ ਨੂੰ ਇੱਧਰ। ਤੇ ਇਸ ਰੋਡ ਤੇ ਆਪਣੇ ਦੋ ਤਿੰਨ ਪੁਲੀਆ, ਇੱਕ ਤੇ ਆ ਸਾਡੇ ਦੁਕਾਨ ਅੱਗੇ ਪੁਲੀ ਹੈ, ਇੱਕ ਦੋ ਤਿੰਨ ਪੁਲੀਆ ਅੱਗੇ ਆ, ਉਹਦੇ ਕਰਕੇ ਡੱਕਾ ਸਾਰਾ ਲੱਗ ਜਾਂਦਾ ਤੇ ਪਾਣੀ ਸਾਰਾ ਨਾਲੇ ਤੋਂ ਬਾਹਰ ਆ ਜਾਂਦਾ ਤੇ ਉਹਦੇ ਕਰਕੇ ਮਤਲਬ ਕਿ ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਜੇ ਸਕੂਟਰ ਮੋਟਰਸਾਈਕਲ ਲੰਘਦੇ ਆ, ਉਹ ਛਿੱਟਾਂ ਪੈਂਦੀ ਆ ਇੱਕ ਦੂਜੇ ਤੇ, ਮਤਲਬ ਕਿ ਉਹਦਾ ਵੀ ਬ- ਬੜਾ ਸਮੈਲ ਜੀ ਬਹੁਤ ਆਉਂਦੀ ਹੈ। ਇਸ ਛੇ ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ ਹੈ।
ਕਿੰਨੀ ਕੁ ਦੇਰ ਹੋ ਗਈ ਕਰਿਆ ਇਹਨਾਂ ਦੀ ਦੇਰ?
ਜਦ ਜਦ ਕਿ ਦੂਸਰੇ ਸਾਈਡ ਤੇ ਨਾਲੇ ਤੇ ਉਹ ਆਉਂਦੇ ਆ ਮਹੀਨੇ ਹਫਤੇ ਦੋ ਹਫਤੇ ਬਾਅਦ ਨਾਲੇ ਕੱਢ ਦਿੰਦੇ ਆ।
ਭਾਈ ਸਾਹਿਬ ਨੇ ਦੱਸਿਆ ਕਿ ਅਹ, ਲੋਕ, ਮੁਹੱਲੇ ਦੇ ਲੋਕ ਤੇ ਤੁਸੀਂ ਵੀ ਆਪ ਨਾਲੀਆਂ ਸਾਫ਼ ਕਰਦੇ ਹੋ?
ਹਾਂਜੀ, ਬਿਲਕੁਲ ਬਿਲਕੁਲ। ਜਦੋਂ ਮੇਰੀ ਦੁਕਾਨ ਅੱਗੇ ਡੱਕਾ ਲੱਗ ਜਾਂਦਾ, ਪਾਣੀ ਬ- ਨਾਲੋਂ ਬਾਹਰ ਨਾਲੇ ਤੋਂ ਬਾਹਰ ਆ ਜਾਂਦਾ, ਫਿਰ ਮੈਂ ਆਪੇ ਡਾਂਗ ਨਾਲ ਮਤਲਬ ਕਿ ਕੂੜਾ ਕੜਾ ਕੱਢ ਕੇ ਫਿਰ ਪਾਣੀ ਮਾੜਾ ਮਾੜਾ ਨਿਕਲਦਾ, ਫਿਰ ਆਪੇ ਸਫਾਈ ਕਰੀਦੀ ਹੈ।
ਤੇ ਇਹਦੇ ਬਾਰੇ ਕਦੀ ਮਿਲੇ ਹੋ ਅਧਿਕਾਰੀਆਂ ਨੂੰ, ਨਗਰ ਕੌਂਸਲ ਨੂੰ ਕਦੇ?
ਹਾਂਜੀ, ਬਹੁਤ ਵਾਰ, ਦੋ ਤਿੰਨ ਵਾਰੀ ਜਾਏ ਆ। ਇੱਕ ਵਾਰੀ ਪਿਛਲੇ ਹਫਤੇ ਪਾੜਾ ਸਾਹਿਬ ਐਮਐਲਏ ਸਾਹਿਬ ਕੋਲ ਵੀ ਗਏ ਸੀ, ਉਹਨਾਂ ਨੇ ਵੀ ਕਹਿਤਾ ਸੀ ਅਸੀਂ ਮਤਲਬ ਕਿ ਆਪਣਾ ਭੇਜਾਂਗੇ ਕਰਮਚਾਰੀ, ਅਹ, ਮੌਕਾ ਦੇਖਾਂਗੇ, ਫਿਰ ਅਸੀਂ ਕਰਾਂਗੇ ਹੱਲ ਇਹਦਾ ਕੁਝ ਨਾ ਕਰਾਂਗੇ, ਪਰ ਹਾਲ- ਹਾਲੇ ਤੱਕ ਉਹ- ਉਹਨਾਂ ਦਾ ਵੀ ਹਫਤਾ ਹੋ ਗਿਆ, ਕੋਈ ਨਹੀਂ ਆਇਆ ਉਹਨਾਂ ਉਹਨਾਂ ਚੋਂ ਹਾਲੇ ਵੀ।